ਸਤਿ ਸ਼੍ਰੀ ਅਕਾਲ ਜੀ। ਖਬਰਦਾਰ ਜੇ ਕਿਸੇ ਨੇ ਵੀ ਮੇਰੀ ਪਤਨੀ ਦੇ ਕੱਪੜੇ, ਗਹਿਣੇ ਜਾਂ ਕਿਸੇ ਹੋਰ ਸਮਾਨ ਨੂੰ ਹੱਥ ਵੀ ਲਾਇਆ ਤਾਂ। ਚਲੋ ਨਿਕਲੋ ਤੁਸੀਂ ਦੋਵੇਂ ਮੇਰੇ ਕਮਰੇ ਚੋਂ ਬਾਹਰ। ਇਹ ਕਹਿੰਦੇ ਹੋਏ ਜਗਦੀਪ ਨੇ ਆਪਣੀਆਂ ਦੋਵਾਂ ਭੈਣਾਂ ਰੇਣੂ ਤੇ ਜੋਤੀ ਨੂੰ ਆਪਣੇ ਕਮਰੇ ਤੋਂ ਬਾਹਰ ਕੱਢ ਦਿੱਤਾ। ਛੋਟੀਆਂ ਭੈਣਾਂ ਆਪਣੀ ਨਵੀਂ ਨਵੇਲੀ ਭਾਬੀ ਦੇ ਸਾਹਮਣੇ ਆਪਣੀ ਬੇਇੱਜ਼ਤੀ ਬਰਦਾਸ਼ਤ ਨਹੀਂ ਕਰ ਪਾਈਆਂ ਤੇ ਗੁੱਸੇ ਨਾਲ ਰੌਲਾ ਪਾਉਂਦੀਆਂ ਹੋਈਆਂ ਆਪਣੀ ਮਾਂ ਦੇ ਕੋਲ ਚਲੀਆਂ ਗਈਆਂ। ਮੰਮੀ, ਹੁਣ ਅਸੀਂ ਦੋਵੇਂ ਇੱਥੇ ਹੋਰ ਇੱਕ ਪਲ ਵੀ ਨਹੀਂ ਰੁਕਾਂਗੀਆਂ। ਤੁਸੀਂ ਭੁੱਲ ਜਾਇਓ ਕਿ ਤੁਹਾਡੀਆਂ ਦੋ ਧੀਆਂ ਵੀ ਆ। ਅਸੀਂ ਜਾ ਰਹੀਆਂ ਆ ਇਸ ਘਰੋਂ ਤੇ ਕਦੀ ਵੀ ਵਾਪਸ ਮੁੜ ਕੇ ਨਹੀਂ ਆਵਾਂਗੀਆਂ। ਗੁੱਸੇ ਨਾਲ ਰੌਲਾ ਪਾਉਂਦੀ ਹੋਈ ਰੇਣੂ ਬੋਲੀ, ਤੇ ਹਾਂ ਮਾਂ, ਜੇ ਤੁਹਾਨੂੰ ਮਿਲਣ ਨੂੰ ਸਾਡਾ ਜੀਅ ਕੀਤਾ ਤਾਂ ਅਸੀਂ ਕਿਤੇ ਤੁਹਾਨੂੰ ਬਾਹਰ ਬੁਲਾ ਕੇ ਮਿਲ ਲਵਾਂਗੇ, ਪਰ ਇਸ ਘਰ ਦੀ ਦਹਿਲੀਜ਼ ਤੇ ਕਦੀ ਵੀ ਪੈਰ ਨਹੀਂ ਰੱਖਾਂਗੇ। ਜੋਤੀ ਵੀ ਰੇਣੂ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਬੋਲੀ। ਆਪਣੀਆਂ ਦੋਵਾਂ ਕੁੜੀਆਂ ਨੂੰ ਇਵੇਂ ਅਚਾਨਕ ਇੰਨੇ ਗੁੱਸੇ ਵਿੱਚ ਵੇਖ ਕੇ, ਉਹਨਾਂ ਦੀਆਂ ਗੱਲਾਂ ਸੁਣ ਕੇ ਉਹਨਾਂ ਦੀ ਮਾਂ ਹੈਰਾਨ ਸੀ ਕਿ ਅਚਾਨਕ ਇਹਨਾਂ ਦੋਵਾਂ ਨੂੰ ਕੀ ਹੋ ਗਿਆ। ਕਿਉਂ ਪੁੱਤ, ਕੀ ਹੋਇਆ? ਤੁਸੀਂ ਦੋਵੇਂ ਕਿਉਂ ਰੋ ਰਹੀਆਂ ਹੋ? ਕੁਝ ਤਾਂ ਦੱਸੋ, ਕਿਸੇ ਨੇ ਕੁਝ ਕਿਹਾ ਆ? ਕੀ ਤੇਰੇ ਪਾਪਾ ਨੇ ਕੁਝ ਕਿਹਾ ਆ? ਭਰਾ ਨੇ ਕੁਝ ਕਿਹਾ ਆ? ਜਾਂ ਭਾਬੀਆਂ ਨੇ ਕੁਝ ਕਿਹਾ ਆ? ਮਾਂ, ਭਾਬੀ ਦੇ ਕਹਿਣ ਦੀ ਲੋੜ ਹੀ ਕਿੱਥੇ ਆ? ਉਹਨਾਂ ਦੇ ਪਤੀ ਤਾਂ ਖੁਦ ਹੀ ਜੋਰੂ ਦੇ ਗੁਲਾਮ ਵਾਂਗ ਦਿਨ ਰਾਤ ਉਹਨਾਂ ਦੇ ਅੱਗੇ ਪਿੱਛੇ ਉਹਨਾਂ ਦੀ ਰਖਵਾਲੀ ਕਰ ਰਹੇ ਆ, ਉਹਨਾਂ ਦੇ ਕਮਰੇ ਦੀ ਰਖਵਾਲੀ, ਉਹਨਾਂ ਦੇ ਸਮਾਨ ਦੀ ਰਖਵਾਲੀ ਕਰ ਰਹੇ ਆ। ਤਾਂ ਭਲਾ ਉਹਨਾਂ ਨੂੰ ਕੀ ਲੋੜ ਪਊਗੀ ਕੁਝ ਕਹਿਣ ਦੀ, ਜਦ ਉਹਨਾਂ ਦੀ ਸਾਰੀ ਕਮੀ ਉਹਨਾਂ ਦੇ ਪਤੀ ਹੀ ਪੂਰੀ ਕਰ ਰਹੇ ਆ। ਤੁਹਾਨੂੰ ਪਤਾ ਵੀ ਆ ਜਗਦੀਪ ਵੀਰ ਨੇ ਸਾਡੇ ਨਾਲ ਕੀ ਕੀਤਾ ਆ? ਰੋਂਦੇ ਹੋਏ ਰੇਣੂ ਬੋਲੀ। ਕੀ ਕੀਤਾ ਜਗਦੀਪ ਨੇ? ਹੈਰਾਨੀ ਨਾਲ ਉਹਨਾਂ ਦੀ ਮਾਂ ਨੇ ਪੁੱਛਿਆ। ਮਾਂ, ਵੀਰ ਨੇ ਸਾਡਾ ਹੱਥ ਫੜ ਕੇ ਸਾਨੂੰ ਧੱਕਾ ਮਾਰ ਕੇ ਆਪਣੇ ਕਮਰੇ ਚੋਂ ਬਾਹਰ ਕੱਢ ਦਿੱਤਾ ਆ, ਇਹ ਕਹਿ ਕੇ ਕਿ ਖਬਰਦਾਰ ਜੇ ਮੇਰੀ ਪਤਨੀ ਦੇ ਕਮਰੇ ਵਿੱਚ ਆਉਣ ਦੀ ਕੋਸ਼ਿਸ਼ ਵੀ ਕੀਤੀ ਤਾਂ। ਜੋਤੀ ਦੇ ਨਾਲ ਨਾਲ ਰੇਣੂ ਵੀ ਰੋਂਦੇ ਹੋਏ ਬੋਲੀ, ਕੀ ਜਗਦੀਪ ਨੇ ਇਵੇਂ ਕੀਤਾ ਆ ਤੁਹਾਡੇ ਨਾਲ? ਇਹ ਸੁਣ ਕੇ ਮਾਂ ਨੂੰ ਤਾਂ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਉਹਨਾਂ ਦਾ ਮੁੰਡਾ ਉਹਨਾਂ ਦੀਆਂ ਕੁੜੀਆਂ ਦੇ ਨਾਲ ਇਵੇਂ ਕਰ ਸਕਦਾ ਆ। ਰੇਣੂ ਤੇ ਜੋਤੀ, ਤੁਸੀਂ ਦੋਵੇਂ ਸੱਚ ਬੋਲ ਰਹੀਆਂ ਜੇ? ਤੁਸੀਂ ਦੋਵੇਂ ਇੱਥੇ ਰੁਕੋ, ਮੈਂ ਹੁਣੇ ਦੱਸਦੀ ਆਂ ਜਗਦੀਪ ਨੂੰ ਉਹਦੀ ਹਿੰਮਤ ਕਿਵੇਂ ਹੋਈ ਮੇਰੀਆਂ ਕੁੜੀਆਂ ਦੇ ਨਾਲ ਇਵੇਂ ਕਰਨ ਦੀ। 4 ਦਿਨ ਹੋਏ ਨੀ ਪਤਨੀ ਨੂੰ ਆਏ ਹੋਏ, ਕੁਝ ਜ਼ਿਆਦਾ ਹੀ ਸਿਰ ਤੇ ਚੜ੍ਹ ਗਿਆ ਆ ਏ।
ਇਹ ਕਹਿੰਦੇ ਹੋਏ ਗੁੱਸੇ ਨਾਲ ਭੱਜਦੀ ਹੋਈ ਮਾਂ ਹਾਲ ਵਿੱਚ ਆ ਕੇ ਜ਼ੋਰ-ਜ਼ੋਰ ਨਾਲ ਜਗਦੀਪ ਨੂੰ ਬੁਲਾਉਣ ਲੱਗਦੀ ਆ, "ਮੁੰਡਿਆ, ਬਾਹਰ ਆ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ। ਹਜੇ 4 ਦਿਨ ਨਹੀਂ ਹੋਏ ਤੇਰੇ ਵਿਆਹ ਨੂੰ, ਤੇਰੇ ਤਾਂ ਪਰ ਲੱਗ ਗਏ ਆ। ਨਵੀਂ ਨਵੇਲੀ ਪਤਨੀ ਮਿਲ ਗਈ ਆ ਤਾਂ ਭੈਣਾਂ ਦੀ ਇੱਜ਼ਤ ਕਰਨਾ ਹੀ ਭੁੱਲ ਗਿਆ ਆ। ਬਾਹਰ ਨਿਕਲ ਕੇ ਆ, ਹੁਣੇ ਪੁੱਛਦੀ ਆ ਤੈਨੂੰ ਮੈਂ।" ਮਾਂ ਇੰਨੇ ਗੁੱਸੇ ਵਿੱਚ ਤੇ ਇੰਨਾ ਤੇਜ਼-ਤੇਜ਼ ਰੌਲਾ ਪਾ ਰਹੀ ਸੀ ਕਿ ਬਾਹਰੋਂ ਜਗਦੀਪ ਦੇ ਪਾਪਾ ਤੇ ਉਹਨਾਂ ਦਾ ਵੱਡਾ ਮੁੰਡਾ, ਵੱਡੀ ਬਹੂ ਭੱਜਦੇ ਹੋਏ ਹਾਲ ਵਿੱਚ ਆ ਗਏ। ਮਾਂ ਦੀ ਆਵਾਜ਼ ਸੁਣ ਕੇ ਜਗਦੀਪ ਵੀ ਕਮਰੇ ਤੋਂ ਬਾਹਰ ਨਿਕਲ ਆਇਆ। ਪਿੱਛੇ-ਪਿੱਛੇ ਹੌਲੀ-ਹੌਲੀ ਜਗਦੀਪ ਦੀ ਨਵੀਂ ਨਵੇਲੀ ਦੁਲਹਨ ਅੰਜਲੀ ਵੀ ਆ ਗਈ। ਮਾਂ ਦਾ ਗੁੱਸਾ ਵੇਖ ਕੇ ਜਗਦੀਪ ਦੇ ਪਾਪਾ ਨੇ ਕਿਹਾ, "ਜਗਦੀਪ ਦੀ ਮਾਂ, ਕੀ ਹੋ ਗਿਆ?" "ਕੀ ਹੋ ਗਿਆ? ਇਹ ਪੁੱਛੋ ਕਿ ਕੀ ਕੀ ਨਹੀਂ ਹੋਇਆ। ਹਜੇ ਤਾਂ ਇਸ ਘਰ ਦੇ ਇਹ ਹਾਲਾਤ ਆ, ਜਿਸ ਦਿਨ ਅਸੀਂ ਦੋਵੇਂ ਨਾ ਰਹੇ ਤਾਂ ਸਾਡੀਆਂ ਧੀਆਂ ਨਾਲ ਕੀ ਹੋਵੇਗਾ, ਸੋਚਿਆ ਆ ਤੁਸੀਂ? ਹੋਇਆ ਕੀ ਆ?" ਉਦੋਂ ਤੱਕ ਜਗਦੀਪ ਵੀ ਕਮਰੇ ਤੋਂ ਬਾਹਰ ਆ ਗਿਆ। ਜਗਦੀਪ ਨੂੰ ਵੇਖਦੇ ਹੀ ਮਾਂ ਫਟ ਉੱਠੀ, "ਆ ਗਿਆ ਜੋਰੂ ਦਾ ਗੁਲਾਮ। ਮਾਂ, ਇਹ ਕਿਹੋ ਜਿਹੀਆਂ ਗੱਲਾਂ ਕਰ ਰਹੀ ਆਂ ਤੂੰ? ਇਹ ਕੋਈ ਬੋਲਣ ਦਾ ਤਰੀਕਾ ਆ ਦੱਸ? ਤੈਨੂੰ ਮੈਂ ਦੱਸਦੀ ਆਂ ਤਰੀਕਾ। ਤੇਰੀ ਹਿੰਮਤ ਕਿਵੇਂ ਹੋਈ ਤੂੰ ਮੇਰੀਆਂ ਧੀਆਂ ਨੂੰ ਆਪਣੇ ਕਮਰੇ ਵਿੱਚੋਂ ਹੱਥ ਫੜ ਕੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ?" ਇੰਨਾ ਸੁਣਦੇ ਹੀ ਜਗਦੀਪ ਸਭ ਕੁਝ ਸਮਝ ਗਿਆ ਕਿ ਮਾਂ ਇੰਨੇ ਗੁੱਸੇ ਵਿੱਚ ਕਿਉਂ ਆ। ਮਾਂ ਦੀਆਂ ਗੱਲਾਂ ਸੁਣ ਕੇ ਜਗਦੀਪ ਨੇ ਸ਼ਾਂਤ ਰਹਿ ਕੇ ਇੱਕ ਨਜ਼ਰ ਰੇਨੂ ਤੇ ਜੋਤੀ ਤੇ ਪਾਈ, ਜਿਹੜੀਆਂ ਮੁਸਕਰਾ ਰਹੀਆਂ ਸੀ ਤੇ ਜਗਦੀਪ ਨੂੰ ਵੇਖ ਰਹੀਆਂ ਸੀ ਤੇ ਇਸ਼ਾਰੇ ਹੀ ਇਸ਼ਾਰੇ ਵਿੱਚ ਕਹਿ ਰਹੀਆਂ ਸੀ ਕਿ ਹੁਣ ਬੋਲ ਕੇ ਦਿਖਾ ਮਾਂ ਦੇ ਸਾਹਮਣੇ, ਤੂੰ ਜੋ ਸਾਨੂੰ ਬੋਲਿਆ ਸੀ। ਜਗਦੀਪ ਹਜੇ ਵੀ ਸ਼ਾਂਤ ਸੀ। ਬੜੀ ਹੀ ਸ਼ਾਂਤੀ ਨਾਲ ਉਹਨੇ ਕਿਹਾ, "ਮਾਂ, ਪਹਿਲੀ ਗੱਲ ਕਿ ਮੈਂ ਕਿਸੇ ਦਾ ਹੱਥ ਫੜ ਕੇ ਕਮਰੇ ਤੋਂ ਬਾਹਰ ਨਹੀਂ ਕੱਢਿਆ।" "ਅੱਛਾ, ਤਾਂ ਕੀ ਮੇਰੀਆਂ ਕੁੜੀਆਂ ਝੂਠ ਬੋਲ ਰਹੀਆਂ ਆ?" "ਮਾਂ, ਇਹ ਤਾਂ ਤੁਸੀਂ ਆਪਣੀਆਂ ਕੁੜੀਆਂ ਕੋਲੋਂ ਹੀ ਪੁੱਛ ਲਓ।" "ਕੀ ਪੁੱਛ ਲਵਾਂ? ਤੈਨੂੰ ਸ਼ਰਮ ਨਹੀਂ ਆਈ ਆਪਣੀਆਂ ਵਿਆਹੀਆਂ ਹੋਈਆਂ ਭੈਣਾਂ ਦੇ ਨਾਲ ਇਵੇਂ ਕਰਦੇ ਨੂੰ? ਕਿੰਨੀ ਖੁਸ਼ੀ-ਖੁਸ਼ੀ ਉਹ ਦੋਵੇਂ ਤੇਰੇ ਵਿਆਹ ਤੇ ਆਈਆਂ ਸੀ ਤੇ ਤੂੰ ਆਪਣੀ ਪਤਨੀ ਦੇ ਆਉਂਦਿਆਂ ਹੀ ਆਪਣੇ ਰੰਗ ਵਿਖਾ ਦਿੱਤੇ ਆ।" "ਮਾਂ, ਮੈਂ ਕਿਹਾ ਆ ਨਾ ਕਿ ਮੈਂ ਕੁਝ ਵੀ ਨਹੀਂ ਕੀਤਾ। ਝੂਠ ਕਿਉਂ ਬੋਲਦਾ ਆ ਵੀਰੇ? ਕਿਉਂ ਨਹੀਂ ਕੀਤਾ? ਸੱਚ ਦੱਸ ਮਾਂ ਨੂੰ।" ਜੋਤੀ ਵਿੱਚ ਹੀ ਬੋਲ ਪਈ, "ਹਾਂ ਹਾਂ ਵੀਰੇ, ਦੱਸ, ਕਿੰਨੇ ਬੁਰੇ ਤਰੀਕੇ ਨਾਲ ਤੁਸੀਂ ਸਾਨੂੰ ਭਜਾਇਆ ਸੀ ਆਪਣੇ ਕਮਰੇ ਚੋਂ।" ਜੋਤੀ ਨੇ ਵੀ ਰੇਣੂ ਦੀ ਹਾਂ ਵਿੱਚ ਹਾਂ ਮਿਲਾਈ। "ਕੀ ਕਮਰੇ ਵਿੱਚੋਂ ਭਜਾ ਦਿੱਤਾ ਸੀ ਜਗਦੀਪ ਨੇ ਤੁਹਾਨੂੰ ਦੋਵਾਂ ਨੂੰ?" ਕੁੜੀਆਂ ਦੀ ਗੱਲ ਸੁਣ ਕੇ ਜਗਦੀਪ ਦੇ ਪਾਪਾ ਵੀ ਹੈਰਾਨ ਹੋ ਗਏ। ਜਗਦੀਪ ਨੂੰ ਵੇਖਣ ਲੱਗੇ। ਜਗਦੀਪ ਇਹ ਜੋਤੀ ਤੇ ਰੇਣੂ ਕੀ ਕਹਿ ਰਹੀਆਂ ਆ? ਕੁਝ ਬੋਲੇਂਗਾ ਹੁਣ? ਜਗਦੀਪ ਦੇ ਪਾਪਾ ਵੀ ਗੁੱਸੇ ਵਿੱਚ ਜਗਦੀਪ ਨੂੰ ਵੇਖਦੇ ਹੋਏ ਬੋਲੇ। ਇਹ ਕੀ ਬੋਲੇ ਜੀ, ਇਹ ਕੀ ਬੋਲੂਗਾ ਹੁਣ? ਨਵੀਂ ਨਵੀਂ ਇਹਦੀ ਘਰ ਵਾਲੀ ਆਈ ਆ, ਘਰ ਵਾਲੀ ਦੇ ਚੱਕਰ 'ਚ ਪਾਗਲ ਹੋ ਗਿਆ ਆ। ਜ਼ਰੂਰ ਉਸੇ ਨੇ ਸਿਖਾਇਆ ਹੋਊਗਾ ਸਾਰਾ ਕੁਝ। ਬਸ ਕਰ ਮਾਂ, ਇਹਨਾਂ ਸਾਰੀਆਂ ਗੱਲਾਂ ਵਿੱਚ ਅੰਜਲੀ ਨੂੰ ਲਿਆਉਣ ਦੀ ਕੋਈ ਲੋੜ ਨਹੀਂ ਆ। ਉਹਨੇ ਕੁਝ ਨਹੀਂ ਕੀਤਾ। ਵਿਚਾਰੀ ਅੰਜਲੀ, ਉਹਨੂੰ ਤਾਂ ਕੁਝ ਪਤਾ ਵੀ ਨਹੀਂ। ਫਿਰ ਵੀ ਸੱਸ ਦੇ ਮੂੰਹੋਂ ਆਪਣੇ ਲਈ ਇਹ ਗੱਲ ਸੁਣ ਕੇ ਉਹ ਬਹੁਤ ਦੁਖੀ ਹੋ ਗਈ। ਅਜੇ 4 ਦਿਨ ਪਹਿਲਾਂ ਹੀ ਵਿਆਹ ਕੇ ਆਈ, ਅੱਖਾਂ ਵਿੱਚ ਅੱਥਰੂ ਆ ਗਏ ਸੀ, ਉਹ ਰੋਣ ਲੱਗ ਪਈ। ਜਗਦੀਪ ਨੇ ਇੱਕ ਨਜ਼ਰ ਅੰਜਲੀ ਤੇ ਪਾਈ ਤੇ ਆਪਣੀ ਮਾਂ ਦੀ ਬਜਾਏ ਆਪਣੇ ਪਾਪਾ ਦੇ ਕੋਲ ਜਾ ਕੇ ਬੋਲਿਆ, ਪਾਪਾ, ਮੈਂ ਦੱਸਦਾ ਹਾਂ ਤੁਹਾਨੂੰ ਕੀ ਹੋਇਆ ਆ। ਤੁਹਾਨੂੰ ਪਤਾ ਆ ਨਾ ਜੋਤੀ ਤੇ ਰੇਣੂ ਦੀਆਂ ਹਰਕਤਾਂ, ਵੱਡੀ ਭਾਬੀ ਨਾਲ ਇਹਨਾਂ ਨੇ ਕੀ ਕੀਤਾ ਸੀ? ਜਿਵੇਂ ਹੀ ਭਾਬੀ ਵਿਆਹ ਕਰਕੇ ਇਸ ਘਰ ਚ ਆਈ ਸੀ, ਉਹਦੇ ਅਗਲੇ ਦਿਨ ਹੀ ਇਹਨਾਂ ਦੋਵਾਂ ਨੇ ਮਿਲ ਕੇ ਉਹਦੇ ਕਮਰੇ ਦੀ ਤੇ ਉਹਨਾਂ ਦੀ ਅਲਮਾਰੀ ਦੀ ਤੇ ਉਹਨਾਂ ਦੇ ਬੈੱਡ ਦੀ ਪੂਰੀ ਤਲਾਸ਼ੀ ਕਰ ਲਈ ਸੀ ਕਿ ਭਾਬੀ ਕੀ ਕੀ ਲੈ ਕੇ ਆਈ ਆ। ਇਵੇਂ ਹੀ ਇਹਨਾਂ ਨੇ ਭਾਬੀ ਦਾ ਇੱਕ ਇੱਕ ਸਮਾਨ ਕੱਢ ਕੇ ਇਹਨਾਂ ਦੋਵਾਂ ਨੇ ਵੇਖਿਆ ਸੀ ਤੇ ਜਿਹੜੀ ਜਿਹੜੀ ਚੀਜ਼ ਇਹਨਾਂ ਨੂੰ ਪਸੰਦ ਆਈ, ਬਿਨਾਂ ਭਾਬੀ ਕੋਲੋਂ ਪੁੱਛੇ ਇਹਨਾਂ ਦੋਵਾਂ ਨੇ ਸਾਰਾ ਕੁਝ ਆਪਣੇ ਕੋਲ ਰੱਖ ਲਿਆ। ਇੱਥੋਂ ਤੱਕ ਕਿ ਭਾਬੀ ਦੇ ਵਿਆਹ ਦਾ ਲਹਿੰਗਾ ਵੀ ਰੇਣੂ ਨੇ ਆਪਣੇ ਕੋਲ ਰੱਖ ਲਿਆ ਸੀ ਤੇ ਭਾਬੀ ਦੇ ਪਾਪਾ ਨੇ ਜਿਹੜਾ ਲਹਿੰਗਾ ਦਿੱਤਾ ਸੀ ਉਹ ਰੇਣੂ ਨੇ ਰੱਖ ਲਿਆ। ਵਿਆਹ ਦੀ ਖੁਸ਼ੀ 'ਚ ਭਾਬੀ ਦੇ ਕੰਨਾਂ ਦੇ ਝੁਮਕੇ ਲੈ ਲਏ ਤੇ ਇੱਕ ਨੇ ਉਹਦੇ ਪਾਪਾ ਦੀ ਦਿੱਤੀ ਹੋਈ ਅੰਗੂਠੀ ਲੈ ਲਈ, ਉਹ ਵੀ ਬਿਨਾਂ ਦੱਸੇ। ਇੱਥੋਂ ਤੱਕ ਕਿ ਛੋਟੇ ਤੋਂ ਛੋਟਾ ਸਮਾਨ ਵੀ ਇਹਨਾਂ ਦੋਵਾਂ ਨੇ ਨਹੀਂ ਛੱਡਿਆ। ਇੱਥੋਂ ਤੱਕ ਕਿ ਉਹਨਾਂ ਦੇ ਮੇਕਅਪ ਦਾ ਸਮਾਨ ਵੀ ਇਹ ਲੈ ਕੇ ਚਲੀਆਂ ਗਈਆਂ ਤੇ ਮਾਂ ਨੇ ਸਭ ਕੁਝ ਵੇਖਦੇ ਹੋਏ ਵੀ ਇੱਕ ਵਾਰ ਵੀ ਇਹਨਾਂ ਦੋਵਾਂ ਨੂੰ ਮਨਾ ਨਹੀਂ ਕੀਤਾ। ਤੇ ਜਦੋਂ ਭਾਬੀ ਨੂੰ ਕਿਸੇ ਸਮਾਨ ਦੀ ਲੋੜ ਪੈਂਦੀ ਸੀ ਤਾਂ ਇਹੀ ਮਾਂ ਭਾਬੀ ਨੂੰ ਤਾਨੇ ਦਿੰਦੀ ਕਿ ਤੂੰ ਆਪਣੇ ਪੇਕਿਆਂ ਤੋਂ ਖਾਲੀ ਹੱਥ ਆ ਗਈ ਆਂ, ਕੁਝ ਲੈ ਕੇ ਨਹੀਂ ਆਈ। ਮਾਂ ਤਾਂ ਕੁੜੀਆਂ ਦੇ ਪਿਆਰ ਵਿੱਚ ਅੰਨ੍ਹੀ ਹੋ ਗਈ ਕਿ ਉਹਨਾਂ ਨੂੰ ਇਹ ਵੀ ਨਹੀਂ ਦਿਖਾਈ ਦਿੱਤਾ ਕਿ ਭਾਬੀ ਨੇ ਜਿਹੜਾ ਸਮਾਨ ਲਿਆਂਦਾ ਸੀ ਉਹ ਸਾਰਾ ਸਮਾਨ ਇਹਦੀਆਂ ਦੋਵੇਂ ਲਾਲਚੀ ਧੀਆਂ ਲੈ ਕੇ ਚਲੀਆਂ ਗਈਆਂ ਆ। ਇਹਨੇ ਇੱਕ ਵਾਰ ਵੀ ਆਪਣੀਆਂ ਕੁੜੀਆਂ ਨੂੰ ਮਨਾ ਨਹੀਂ ਕੀਤਾ।
ਉੱਤੋਂ ਭਾਬੀ ਨੂੰ ਅੱਜ ਤੱਕ ਤਾਨੇ ਦਿੰਦੀ ਆ ਕਿ ਉਹ ਆਪਣੇ ਪੇਕਿਓਂ ਕੁਝ ਲੈ ਕੇ ਨਹੀਂ ਆਈ। ਅੱਜ ਵੀ ਜੇ ਭਾਬੀ ਨੂੰ ਕਿਤੇ ਵਿਆਹ ਤੇ ਜਾਣਾ ਪੈਂਦਾ ਆ ਜਾਂ ਕਿਸੇ ਛੋਟੇ-ਮੋਟੇ ਪ੍ਰੋਗਰਾਮ ਤੇ ਜਾਣਾ ਪੈਂਦਾ ਆ, ਤਾਂ ਉਹਦੇ ਕੋਲ ਇੱਕ ਵਧੀਆ ਸੂਟ ਤੱਕ ਨਹੀਂ ਰਹਿ ਗਿਆ, ਕਿਉਂਕਿ ਇਹੋ ਆਦਤ ਇਹਨਾਂ ਦੀ ਹਜੇ ਵੀ ਹਟੀ ਨਹੀਂ ਆ। ਭਾਬੀ ਦੇ ਕੋਲ ਇੱਕ ਢੰਗ ਦਾ ਸੂਟ ਨਹੀਂ ਰਹਿਣ ਦਿੰਦੀਆਂ ਇਹ, ਤੇ ਇਹੋ ਸਾਰਾ ਕੁਝ ਇਹ ਦੋਵੇਂ ਅੰਜਲੀ ਨਾਲ ਵੀ ਕਰਨੀਆਂ ਚਾਹੁੰਦੀਆਂ ਸੀ। ਵੱਡੇ ਵੀਰ ਨੇ ਤਾਂ ਕੁਝ ਨਹੀਂ ਕਿਹਾ, ਸ਼ਾਇਦ ਉਹਨੂੰ ਭਾਬੀ ਦਾ ਦਰਦ ਦਿਖਾਈ ਹੀ ਨਹੀਂ ਦਿੱਤਾ, ਪਰ ਮੈਂ ਵੇਖਿਆ ਸੀ ਕਿ ਭਾਬੀ ਜਦੋਂ ਵੀ ਕੁਝ ਮਾਂ ਕੋਲੋਂ ਮੰਗਦੀ ਤਾਂ ਮਾਂ ਉਹਨੂੰ ਕਿਵੇਂ ਬੁਰੀ ਤਰ੍ਹਾਂ ਤਾਨੇ ਦਿੰਦੀ ਸੀ। ਵਿਚਾਰੀ ਭਾਬੀ ਆਪਣੀਆਂ ਅੱਖਾਂ 'ਚ ਅੱਥਰੂ ਲੈ ਕੇ ਚੁੱਪਚਾਪ ਸੁਣਦੀ ਰਹਿੰਦੀ। ਉਹ ਕਿਵੇਂ ਆਵਾਜ਼ ਚੁੱਕੂਗੀ? ਇਸੇ ਲਈ ਉਹ ਚੁੱਪ ਹੋ ਜਾਂਦੀ ਸੀ, ਕਿਉਂਕਿ ਜਿਹਦਾ ਪਤੀ ਹੀ ਨਹੀਂ ਸਾਥ ਦਿੰਦਾ ਤਾਂ ਵਿਚਾਰੀ ਕੀ ਬੋਲੇ। ਪਰ ਮੈਂ ਉਹ ਸਾਰਾ ਕੁਝ ਆਪਣੀ ਪਤਨੀ ਨਾਲ ਬਰਦਾਸ਼ਤ ਨਹੀਂ ਕਰ ਸਕਦਾ। ਇਸ ਲਈ ਮੈਂ ਅੱਜ ਇਹਨਾਂ ਦੋਵਾਂ ਨੂੰ ਆਪਣੇ ਕਮਰੇ ਤੋਂ ਬਾਹਰ ਕੱਢ ਦਿੱਤਾ, ਕਿਉਂਕਿ ਅੱਜ ਇਹ ਦੋਵੇਂ ਉਹ ਸਾਰਾ ਕੁਝ ਅੰਜਲੀ ਨਾਲ ਕਰਨ ਵਾਲੀਆਂ ਸੀ। ਅੱਜ ਵੀ ਇਹ ਦੋਵੇਂ ਮਿਲ ਕੇ ਅੰਜਲੀ ਦੀ ਅਲਮਾਰੀ, ਉਹਦਾ ਬੈੱਡ, ਉਹਦਾ ਕਮਰਾ ਸਾਰਾ ਕੁਝ ਵੇਖਣ ਵਾਲੀਆਂ ਸੀ ਤੇ ਆਪਣੀ ਆਪਣੀ ਪਸੰਦ ਦੀਆਂ ਚੀਜ਼ਾਂ ਲੈਣ ਵਾਲੀਆਂ ਸੀ। ਬਸ ਮੈਂ ਨਹੀਂ ਕਰਨ ਦਿੱਤਾ, ਇਹੋ ਮੇਰੀ ਗਲਤੀ ਆ। ਤੇ ਹਾਂ, ਮੈਂ ਇਹਨਾਂ ਦਾ ਹੱਥ ਫੜ ਕੇ ਬਾਹਰ ਨਹੀਂ ਕੱਢਿਆ, ਪਰ ਹਾਂ, ਜੇ ਇਹਨਾਂ ਨੇ ਇੱਕ ਵੀ ਸਮਾਨ ਨੂੰ ਹੱਥ ਲਾਇਆ ਤਾਂ ਅਗਲੀ ਵਾਰ ਜ਼ਰੂਰ ਹੱਥ ਫੜ ਕੇ ਬਾਹਰ ਕੱਢ ਦਵਾਂਗਾ, ਕਿਉਂਕਿ ਉਹ ਸਾਰਾ ਸਮਾਨ ਅੰਜਲੀ ਆਪਣੇ ਪੇਕਿਆਂ ਤੋਂ ਲੈ ਕੇ ਆਈ ਆ। ਅੰਜਲੀ ਆਪਣੇ ਵਰਤਣ ਲਈ ਸਮਾਨ ਲੈ ਕੇ ਆਈ ਆ ਤੇ ਮੈਂ ਵੱਡੇ ਵੀਰ ਤੇ ਭਾਬੀ ਵਾਂਗ ਚੁੱਪ ਰਹਿਣ ਵਾਲਿਆਂ ਵਿੱਚੋਂ ਨਹੀਂ ਆ। ਅੰਜਲੀ ਤਾਂ ਹਜੇ ਨਵੀਂ ਨਵੀਂ ਆ, ਉਹਨੂੰ ਤਾਂ ਕੁਝ ਵੀ ਸਮਝ ਨਹੀਂ ਆਇਆ, ਪਰ ਜਗਦੀਪ ਦੀਆਂ ਗੱਲਾਂ ਸੁਣ ਕੇ ਵੱਡੀ ਭਾਬੀ ਦੀਆਂ ਅੱਖਾਂ ਵਿੱਚ ਅੱਥਰੂ ਜ਼ਰੂਰ ਆ ਗਏ ਸੀ। ਉਹ ਰੋਣ ਲੱਗ ਪਈ ਸੀ। ਅੱਜ ਉਹਨੂੰ ਪਤਾ ਲੱਗਾ ਕਿ ਮੇਰੇ ਸਹੁਰੇ ਘਰ ਵਿੱਚ ਕੋਈ ਤਾਂ ਹੈ ਜਿਹਨੂੰ ਉਹਦੇ ਦਰਦ ਦਾ ਅਹਿਸਾਸ ਹੁੰਦਾ ਆ। ਦਿਓਰ ਦੇ ਰੂਪ ਵਿੱਚ ਅੱਜ ਉਹਨੂੰ ਇੱਕ ਭਰਾ ਮਿਲ ਗਿਆ ਸੀ ਜਿਹੜਾ ਉਹਦੀ ਪਰਵਾਹ ਕਰਦਾ ਆ, ਉਹਨੂੰ ਸਮਝਦਾ ਆ। ਇੱਧਰ ਜਗਦੀਪ ਦੀਆਂ ਗੱਲਾਂ ਸੁਣ ਕੇ ਉਹਦੇ ਪਾਪਾ ਨੇ ਗੁੱਸੇ ਵਿੱਚ ਉਹਦੀ ਮਾਂ ਨੂੰ ਵੇਖਦੇ ਹੋਏ ਕਿਹਾ, ਜਗਦੀਪ ਦੀ ਮਾਂ, ਵੱਡੀ ਬਹੂ ਦੇ ਨਾਲ ਇੰਨਾ ਸਭ ਕੁਝ ਹੋ ਗਿਆ ਤੇ ਤੂੰ ਮੈਨੂੰ ਅੱਜ ਤੱਕ ਨਹੀਂ ਦੱਸਿਆ? ਕੀ ਦੱਸਾਂ ਜੀ, ਇਹ ਬੁੱਢੀਆਂ ਦੀਆਂ ਛੋਟੀਆਂ-ਛੋਟੀਆਂ ਗੱਲਾਂ। ਅੱਛਾ, ਇਹ ਬੁੜੀਆਂ ਦੀਆਂ ਛੋਟੀਆਂ-ਛੋਟੀਆਂ ਗੱਲਾਂ ਆ ਤਾਂ ਫਿਰ ਅੱਜ ਕਿਉਂ ਦੱਸਿਆ?
ਅੱਜ ਵੀ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ ਸੀ। ਜਗਦੀਪ ਦੇ ਪਾਪਾ ਗੁੱਸੇ ਵਿੱਚ ਬੋਲੇ ਤੇ ਘੂਰਦੇ ਹੋਏ ਜੋਤੀ ਤੇ ਰੇਨੂ ਵੱਲ ਵੇਖਦੇ ਹੋਏ ਕਹਿਣ ਲੱਗੇ, ਤੁਹਾਡਾ ਦੋਵਾਂ ਦਾ ਵਿਆਹ ਹੋ ਗਿਆ ਆ, ਤੁਸੀਂ ਦੋਵੇਂ ਆਪਣੇ ਆਪਣੇ ਸਹੁਰੇ ਚਲੀਆਂ ਗਈਆਂ ਹੋ, ਪਰ ਤੁਹਾਡਾ ਦੋਵਾਂ ਦਾ ਸੁਭਾਅ ਜਰਾ ਵੀ ਨਹੀਂ ਬਦਲਿਆ, ਸਗੋਂ ਦਿਨ ਬਾ ਦਿਨ ਹੋਰ ਲਾਲਚੀ ਹੁੰਦੀਆਂ ਜਾ ਰਹੀਆਂ ਹੋ ਤੁਸੀਂ। ਕੀ ਕਮੀ ਰਹਿ ਗਈ ਸੀ? ਜਿਹੜੀ ਚੀਜ਼ ਤੁਹਾਡੇ ਕੋਲ ਨਹੀਂ ਸੀ, ਤੁਸੀਂ ਮੇਰੇ ਕੋਲੋਂ ਮੰਗ ਲੈਂਦੀਆਂ। ਕਿਸੇ ਹੋਰ ਦੇ ਸਮਾਨ ਤੇ ਹੱਕ ਜਤਾਉਣ ਵਾਲੀਆਂ ਤੁਸੀਂ ਕੌਣ ਹੁੰਦੀਆਂ ਹੋ? ਬਿਲਕੁਲ ਸਹੀ ਕੀਤਾ ਜਗਦੀਪ ਨੇ ਤੁਹਾਡੇ ਦੋਵਾਂ ਨਾਲ। ਤੇ ਜਗਦੀਪ ਦੀ ਮਾਂ, ਤੂੰ, ਤੇਰੀ ਅਕਲ ਕਿੱਥੇ ਗਈ ਆ? ਆਪਣੀਆਂ ਧੀਆਂ ਦੇ ਚੱਕਰ 'ਚ ਪੈ ਕੇ ਬਹੂ ਤੇ ਮੁੰਡਿਆਂ ਦੀਆਂ ਨਜ਼ਰਾਂ ਵਿੱਚ ਕਿਉਂ ਬੁਰੀ ਬਣ ਰਹੀ ਆਂ? ਕਿਉਂ ਆਪਣਾ ਬੁਢਾਪਾ ਖਰਾਬ ਕਰ ਰਹੀ ਆਂ? ਤੇ ਨਾਲ ਹੀ ਨਾਲ ਮੇਰਾ ਵੀ ਨਰਕ ਕਰੇਂਗੀ? ਹੁਣ ਜੇ ਅੱਗੇ ਤੋਂ ਇਸ ਘਰ 'ਚ ਇਹੋ ਜਿਹੀ ਕੋਈ ਵੀ ਫਾਲਤੂ ਗੱਲ ਨੂੰ ਲੈ ਕੇ ਕਲੇਸ਼ ਹੋਇਆ ਜਾਂ ਤੂੰ ਬਹੂ ਤੇ ਪੁੱਤਾਂ ਨੂੰ ਕੁਝ ਵੀ ਉਲਟਾ ਸਿੱਧਾ ਬੋਲਿਆ, ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਆਪਣੀਆਂ ਧੀਆਂ ਨੂੰ ਆਪਣੇ ਕੋਲ ਬਿਠਾ ਕੇ ਰੱਖ। ਜਿਹੜੀ ਕਮੀ ਰਹਿ ਗਈ ਆ, ਉਹਨੂੰ ਤੂੰ ਪੂਰੀ ਕਰ ਆਪਣੇ ਦਮ ਤੇ, ਕਿਸੇ ਦਾ ਸਮਾਨ ਖੋਹ ਕੇ ਨਹੀਂ। ਆਪਣੇ ਘਰ ਵਾਲੇ ਦਾ ਗੁੱਸਾ ਵੇਖ ਕੇ ਜਗਦੀਪ ਦੀ ਮਾਂ ਚੁੱਪ ਹੋ ਗਈ। ਕਿੱਥੇ ਉਹ ਆਪਣੇ ਮੁੰਡੇ ਤੇ ਬਹੂ ਨੂੰ ਗਲਤ ਸਾਬਤ ਕਰਨ ਆਈ ਸੀ ਤੇ ਕਿੱਥੇ ਖੁਦ ਹੀ ਆਪਣੀਆਂ ਧੀਆਂ ਦੇ ਨਾਲ ਗਲਤ ਸਾਬਤ ਹੋ ਗਈ। ਸੋਚਿਆ ਸੀ ਵੱਡੀ ਬਹੂ ਵਾਂਗ ਛੋਟੀ ਬਹੂ ਨੂੰ ਵੀ ਦਬਾ ਕੇ ਰੱਖੂੰਗੀ, ਪਰ ਵੱਡੀ ਤਾਂ ਸ਼ੁਰੂ ਤੋਂ ਹੀ ਸਿੱਧੀ ਸਾਦੀ ਜਿਹੀ ਸੀ ਤੇ ਛੋਟੀ ਛੋਟੀ ਚੀਜ਼ ਨੂੰ ਲੈ ਕੇ ਉਹ ਨਹੀਂ ਬੋਲਣਾ ਚਾਹੁੰਦੀ ਸੀ ਤੇ ਜੇ ਕਦੀ ਗਲਤੀ ਨਾਲ ਬੋਲਣਾ ਚਾਹੁੰਦੀ ਤਾਂ ਉਹਦਾ ਪਤੀ ਉਹਦਾ ਸਾਥ ਨਹੀਂ ਦਿੰਦਾ ਸੀ। ਪਰ ਇੱਥੇ ਤਾਂ ਜਗਦੀਪ ਨੇ ਸਾਰਾ ਪਾਸਾ ਹੀ ਪਲਟ ਦਿੱਤਾ ਸੀ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।